ਹੈਲੋ ਵਿਊਅਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Shiddat Travel&food vlogs ਤੇ। ਲਓ ਜੀ, ਅੱਜ ਫੇਰ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਸੁਪਰ ਡਿਲੀਸ਼ੀਅਸ ਰੈਸਿਪੀ। ਅੱਜ ਆਪਾਂ ਬਣਾਵਾਂਗੇ ਤਾਂ aloo gobhi, but different style ਦੇ ਨਾਲ। ਰੈਸਿਪੀ ਸਟਾਰਟ ਕਰਨ ਤੋਂ ਪਹਿਲਾਂ ਵਿਊਅਰਸ, ਇੱਕ ਛੋਟੀ ਜਿਹੀ ਰਿਕੁਐਸਟ, ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਵਿਊਅਰਸ, ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਰੈਸਿਪੀ, ਜਿਸ ਦੇ ਲਈ ਆਪਾਂ ਸਭ ਤੋਂ ਪਹਿਲਾਂ ਗੋਭੀ ਲਵਾਂਗੇ ਤੇ ਕੱਟੇ ਹੋਏ ਆਲੂ ਲਵਾਂਗੇ। ਗੋਭੀ ਨੂੰ ਆਪਾਂ ਇੱਥੇ ਬਹੁਤ ਹੀ ਚੰਗੀ ਤਰ੍ਹਾਂ ਦੇ ਨਾਲ ਵਾਸ਼ ਕਰਕੇ ਕੱਟਿਆ ਹੋਇਆ ਹੈ ਤੇ ਨਾਲ ਹੀ ਆਪਾਂ ਪੀਸਿਆ ਹੋਇਆ ਅਦਰਕ ਵੀ ਲਵਾਂਗੇ। ਹੁਣ ਆਪਾਂ ਇੱਕ ਪੈਨ ਦੇ ਵਿੱਚ ਗਰਮ ਪਾਣੀ ਲਵਾਂਗੇ ਤੇ ਉਸ ਦੇ ਵਿੱਚ ਆਪਣੀ ਕੱਟੀ ਹੋਈ ਗੋਭੀ ਨੂੰ ਪਾ ਲਵਾਂਗੇ ਤੇ ਇਸ ਨੂੰ ਆਪਾਂ 2 ਤੋਂ 3 ਮਿੰਟ ਲਈ ਬੋਇਲ ਕਰ ਲਵਾਂਗੇ। ਜਦ ਤੱਕ ਆਪਣੀ ਗੋਭੀ ਬੋਇਲ ਹੋ ਰਹੀ ਹੈ, ਉਦੋਂ ਤੱਕ ਆਪਾਂ ਆਪਣੇ ਮਸਾਲੇ ਰੈਡੀ ਕਰ ਲੈਂਦੇ ਹਾਂ। ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਨਮਕ, ਹਲਦੀ ਪਾਊਡਰ, Red chilly Powder, Garam masala ਤੇ Dhaniya powder. ਹੁਣ ਆਪਾਂ ਇੱਕ ਪੈਨ ਲਵਾਂਗੇ ਤੇ ਉਸ ਦੇ ਵਿੱਚ ਆਇਲ ਗਰਮ ਕਰ ਲਵਾਂਗੇ। ਆਇਲ ਗਰਮ ਕਰਨ ਤੋਂ ਬਾਅਦ ਆਪਾਂ ਉਸ ਦੇ ਵਿੱਚ ਪਾਵਾਂਗੇ ਸਾਬੁਤ ਜੀਰਾ ਤੇ ਕ੍ਰਸ਼ ਕੀਤਾ ਹੋਇਆ ਸੁੱਕਾ ਧਨੀਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਰੋਸਟ ਕਰ ਲਵਾਂਗੇ। ਗੈਸ ਨੂੰ ਇੱਥੇ ਆਪਾਂ ਨੇ ਲੋ ਫਲੇਮ ਤੇ ਹੀ ਰੱਖਣਾ ਹੈ। ਚੰਗੀ ਤਰ੍ਹਾਂ ਨਾਲ ਰੋਸਟ ਕਰਨ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਪੀਸਿਆ ਹੋਇਆ ਅਦਰਕ ਤੇ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਨੇ ਪਕਾ ਲੈਣਾ ਹੈ ਤਾਂ ਕਿ ਅਦਰਕ ਦਾ ਕੱਚਾਪਨ ਨਾ ਰਹੇ। ਗੈਸ ਇੱਥੇ ਆਪਾਂ ਲੋ ਹੀ ਰੱਖਾਂਗੇ, ਨਹੀਂ ਤਾਂ ਆਪਣੇ ਮਸਾਲੇ ਜਲ ਜਾਣਗੇ। ਦੇਖੋ, ਹੁਣ ਆਪਣਾ ਇਹ ਮਸਾਲੇ ਚੰਗੀ ਤਰ੍ਹਾਂ ਦੇ ਨਾਲ ਪੱਕ ਚੁੱਕੇ ਹਨ। ਅਦਰਕ ਵੀ ਬਹੁਤ ਹੀ ਅੱਛੀ ਤਰ੍ਹਾਂ ਦੇ ਨਾਲ ਪੱਕ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਆਪਣੇ ਸਾਰੇ ਹੀ ਮਸਾਲੇ, ਜੋ ਕਿ ਆਪਾਂ ਪਹਿਲਾਂ ਹੀ ਰੈਡੀ ਕਰਕੇ ਰੱਖ ਲਏ ਸੀ। ਸਾਰੇ ਹੀ ਮਸਾਲਿਆਂ ਨੂੰ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਹਿਲਾਵਾਂਗੇ ਤੇ ਲੋ ਫਲੇਮ ਦੇ ਉੱਪਰ ਹੀ ਆਪਾਂ ਸਾਰੇ ਮਸਾਲਿਆਂ ਨੂੰ ਪਕਾਵਾਂਗੇ, ਜਿਸ ਦੇ ਨਾਲ ਕਿ ਮਸਾਲੇ ਆਪਣੇ ਜਲਦੇ ਨਹੀਂ। ਸਾਰੇ ਮਸਾਲੇ ਆਪਣੇ ਪੱਕ ਚੁੱਕੇ ਨੇ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਆਪਣੇ ਕੱਟੇ ਹੋਏ ਪੋਟੈਟੋ। ਸਾਰੇ ਹੀ ਪੋਟੈਟੋ ਇਸ ਦੇ ਵਿੱਚ ਪਾ ਲਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾ ਕੇ ਆਪਾਂ ਮਸਾਲਿਆਂ ਦੇ ਨਾਲ ਮਿਕਸ ਕਰ ਦੇਵਾਂਗੇ ਤਾਂ ਕਿ ਸਾਰੇ ਹੀ ਪੋਟੈਟੋਜ਼ ਨੂੰ ਮਸਾਲਾ ਚੰਗੀ ਤਰ੍ਹਾਂ ਦੇ ਨਾਲ ਲੱਗ ਜਾਵੇ। ਬਿਲਕੁਲ ਇਸ ਤਰ੍ਹਾਂ ਦੇ ਨਾਲ ਆਪਾਂ ਇਹਨਾਂ ਨੂੰ ਬਹੁਤ ਹੀ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ।
ਤੇ ਹੁਣ ਆਪਾਂ ਇਸ ਦੇ ਉੱਪਰ ਲਿਡ ਲਗਾ ਦੇਵਾਂਗੇ ਤੇ ਇਸ ਨੂੰ 4 ਤੋਂ 5 ਮਿੰਟ ਲਈ ਲੋ ਫਲੇਮ ਦੇ ਉੱਤੇ ਆਪਾਂ ਪਕਾਵਾਂਗੇ। ਗੋਭੀ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ। 4-5 ਮਿੰਟ ਬਾਅਦ ਹੁਣ ਆਪਾਂ ਇਸ ਨੂੰ ਚੈੱਕ ਕਰਦੇ ਹਾਂ। ਦੇਖੋ, ਆਲਮੋਸਟ ਆਪਣੇ ਪੋਟੈਟੋ ਨੇ ਜਿਹੜੇ ਉਹ ਹਾਫ ਪੱਕ ਚੁੱਕੇ ਨੇ। ਤੇ ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਆਪਣੀ ਬੋਇਲ ਕੀਤੀ ਹੋਈ ਗੋਭੀ। ਗੋਭੀ ਐਡ ਕਰਨ ਤੋਂ ਬਾਅਦ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਤਾਂ ਕਿ ਸਾਰੇ ਹੀ ਮਸਾਲੇ ਇਸ ਦੇ ਨਾਲ ਵੀ ਲੱਗ ਜਾਣ। ਗੈਸ ਇੱਥੇ ਅਭੀ ਆਪਾਂ ਨੇ ਲੋ ਹੀ ਰੱਖਣੀ ਹੈ। ਚੰਗੀ ਤਰ੍ਹਾਂ ਨਾਲ ਗੋਭੀ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਸ ਨੂੰ ਵੀ ਲਿਡ ਲਗਾ ਕੇ 4 ਤੋਂ 5 ਮਿੰਟ ਲਈ ਪਕਾਵਾਂਗੇ ਲੋ ਫਲੇਮ ਦੇ ਉੱਤੇ। ਫਲੇਮ ਨੂੰ ਹਾਈ ਨਹੀਂ ਕਰਨਾ ਹੈ। 4-5 ਮਿੰਟ ਬਾਅਦ ਹੁਣ ਆਪਾਂ ਚੈੱਕ ਕਰਦੇ ਹਾਂ ਆਪਣੀ ਸਬਜ਼ੀ ਨੂੰ। ਚੰਗੀ ਤਰ੍ਹਾਂ ਨਾਲ ਹਿਲਾ ਕੇ ਚੈੱਕ ਕਰਾਂਗੇ। ਥੋੜਾ ਹੋਰ ਸੇਕ ਲੱਗਣ ਦੀ ਨੀਡ ਹੈ। ਹੁਣ ਆਪਾਂ ਇਸ ਨੂੰ ਫੇਰ ਲਿਡ ਲਗਾ ਕੇ ਥੋੜੇ ਟਾਈਮ ਲਈ ਪਕਾਵਾਂਗੇ। ਥੋੜੇ ਟਾਈਮ ਬਾਅਦ ਆਪਾਂ ਚੈੱਕ ਕਰਾਂਗੇ। ਹੁਣ ਫੇਰ ਹਿਲਾ ਕੇ ਚੈੱਕ ਕਰਦੇ ਹਾਂ। ਆਲਮੋਸਟ ਆਪਣੀ ਸਬਜ਼ੀ ਹੁਣ ਪੱਕ ਚੁੱਕੀ ਹੈ। ਆਲੂ ਵੀ ਚੰਗੀ ਤਰ੍ਹਾਂ ਨਾਲ ਪੱਕ ਚੁੱਕੇ ਹਨ ਤੇ ਗੋਭੀ ਵੀ ਚੰਗੀ ਤਰ੍ਹਾਂ ਨਾਲ ਪੱਕ ਚੁੱਕੀ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾ ਦੇਵਾਂਗੇ ਤੇ ਲਾਸਟ ਦੇ ਵਿੱਚ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਫਰੈਸ਼ ਹਰਾ ਧਨੀਆ ਕੱਟਿਆ ਹੋਇਆ, ਜਿਸ ਦੇ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਹੋ ਜਾਂਦਾ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਦੇਖੋ, ਆਪਣੀ ਰੈਸਿਪੀ ਰੈਡੀ ਹੋ ਚੁੱਕੀ ਹੈ, ਬਹੁਤ ਹੀ ਟੇਸਟੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰੈਸਿਪੀ ਕਿਵੇਂ ਲੱਗੀ। ਐਂਡ ਵੀਡੀਓ ਪਸੰਦ ਆਏ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਕੁਕਿੰਗ ਵੀਡੀਓਜ਼ ਨੇ ਆਪਣੇ ਚੈਨਲ ਤੇ, ਉਹਨਾਂ ਨੂੰ ਵੀ ਜ਼ਰੂਰ ਵਾਚ ਕਰਿਆ ਕਰੋ। ਬਣੇ ਰਹੋ Shiddat travel and food blogs channel ਦੇ ਨਾਲ। ਹੋਰ ਵੀ ਤੁਹਾਡੇ ਲਈ ਨਿਊ ਕੁਕਿੰਗ ਆਈਡੀਆਜ਼ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। Thank you so much for watching our videos.